ਪਾਰਟੀ ਪ੍ਰਧਾਨ ਸਾਹਿਬ ਨੇ ਕੋਰ ਕਮੇਟੀ ਦੀ ਮੀਟਿੰਗ ਸੱਦੀ ਹੈ ਔਰ ਉਸ ਕੋਰ ਕਮੇਟੀ ਦੀ ਮੀਟਿੰਗ ਵਿੱਚ ਪਾਰਟੀ ਦੇ ਉਹਨਾਂ ਕਾਰਨਾਂ ਦੀ ਸਾਰੀ ਜਾਂਚ ਹੈ ਜਿਹੜੀ ਉਹ ਕੀਤੀ ਜਾਊਗੀ ਕਿ ਉਹਦੇ ਕੀ ਕੀ ਕਾਰਨ ਰਹੇ ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਇਕੱਠ ਵੀ ਬਹੁਤ ਹੁੰਦੇ ਰਹੇ, ਰੈਲੀਆਂ, ਰੋਡ ਸ਼ੋਅ, ਪਿੰਡਾਂ ਦੇ ਪ੍ਰੋਗਰਾਮਾਂ ਵਿੱਚ ਬਹੁਤ ਵੱਡੇ ਭਾਰੀ ਇਕੱਠ ਹੁੰਦੇ ਰਹੇ, ਪਰ ਉਹ ਵੋਟਾਂ 'ਚ ਕਿਉਂ ਨਹੀਂ ਕਨਵਰਟ ਹੋ ਸਕੇ, ਇਹ ਪਾਰਟੀ ਲਈ ਚਿੰਤਾ ਦਾ ਵਿਸ਼ਾ ਵੀ ਹੈ। ਸੋ ਉਸ ਦੇ ਤਹਿਤ ਕੱਲ੍ਹ ਨੂੰ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਹੈ, ਜਿਹਦੇ 'ਤੇ ਵਿਸਥਾਰਪੂਰਵਕ ਢੰਗ ਨਾਲ ਜਿਹੜੀ ਹੈ ਚਰਚਾ ਉਹ ਕੀਤੀ ਜਾਊਗੀ ਔਰ ਵੱਡੇ ਫੈਸਲੇ ਪਾਰਟੀ ਦੇ ਹਿੱਤ ਵਿੱਚ ਉਹਦੇ ਬਾਅਦ ਲਏ ਜਾਣਗੇ। ਇਸ ਗੱਲ ਦੀ ਸਾਨੂੰ ਪੂਰਨ ਆਸ ਵੀ ਹੈ ਔਰ ਇਹਦੀ ਪੂਰੀ ਸੰਭਾਵਨਾ। ਸੋ ਅੱਜ ਸੰਗਰੂਰ ਵਿਖੇ ਅਸੀਂ ਇਕੱਤਰ ਹੋਏ ਹਾਂ ਸਾਰੇ, ਇਹ ਗੱਲ ਦੱਸਣ ਲਈ ਪਾਰਟੀ ਨੂੰ ਵੀ, ਅਕਾਲੀ ਵਰਕਰਾਂ ਨੂੰ ਵੀ ਔਰ ਸੰਗਤ ਨੂੰ ਵੀ ਕਿ ਜਿਹੜੇ ਲੋਕ ਪਾਰਟੀ ਦੇ ਵਿੱਚ ਰਹਿ ਕੇ, ਭਾਵੇਂ ਇਸ ਚੋਣ 'ਤੇ ਕੋਈ ਬਹੁਤਾ ਅਸਰ ਨਹੀਂ ਸੀ ਹੋਣਾ ਉਹਨਾਂ ਚੀਜ਼ਾਂ ਦਾ ਵੀ ਕੋਈ ਨਤੀਜੇ ਬਦਲ ਜਾਣੇ ਸੀ ਜਾਂ ਕੋਈ ਵੋਟ ਬਹੁਤ ਵੱਧ ਘੱਟ ਪੈ ਜਾਣੀ ਸੀ, ਪਰੰਤੂ ਜਿਹੜੇ ਏਡੇ ਏਡੇ ਰੁਤਬਿਆਂ 'ਤੇ ਰਹਿ ਕੇ ਲੋਕ, ਕੋਈ ਸਰਪ੍ਰਸਤ ਨੇ, ਕੋਈ ਕੋਰ ਕਮੇਟੀ ਦੇ ਮੈਂਬਰ ਨੇ, ਉਹਨਾਂ ਨੇ ਸ਼ਰੇਆਮ ਸ਼੍ਰੋਮਣੀ ਅਕਾਲੀ ਦਲ ਦਾ ਵਿਰੋਧ ਕੀਤਾ ਔਰ ਇਹ ਕਿਹਾ ਕਿ ਕਿਸੇ ਵੀ ਕੀਮਤ 'ਤੇ ਵੋਟ ਅਕਾਲੀ ਦਲ ਨੂੰ ਨਹੀਂ ਪਾਉਣੀ, ਹੋਰ ਜੇ ਕਿਸੇ ਕਿਸੇ ਨੂੰ ਪਾ ਦਿਓ। ਸੋ ਉਹਨਾਂ ਦੀ ਗੱਲ ਹੈ ਜਿਹੜੀ ਉਹ ਵੀ ਮੈਂ ਸਮਝਦਾ ਪ੍ਰੈਸ ਰਾਹੀਂ ਵੀ ਵੀ ਪਾਰਟੀ ਕੋਲੇ ਪਹੁੰਚਣੀ ਚਾਹੀਦੀ ਹੈ ਔਰ ਕੱਲ੍ਹ ਨੂੰ ਕੋਰ ਕਮੇਟੀ ਦੀ ਮੀਟਿੰਗ ਵਿੱਚ ਵੀ ਅਸੀਂ ਇਹ ਗੱਲ ਹੈ ਜਿਹੜੀ ਸਾਰੇ ਤਿੰਨਾਂ ਜ਼ਿਲ੍ਹਿਆਂ ਦੇ ਆਗੂ ਔਰ ਵਰਕਰ ਸਾਹਿਬਾਨ ਵੱਲੋਂ, ਹਲਕਾ ਇੰਚਾਰਜ ਸਾਹਿਬਾਨ ਵੱਲੋਂ, ਜ਼ਿਲ੍ਹਾ ਪ੍ਰਧਾਨ ਸਾਹਿਬ ਵੱਲੋਂ ਉੱਥੇ ਰੱਖਾਂਗੇ। ਸੋ ਅੱਜ ਅਸੀਂ ਇੱਕ ਲੈਟਰ ਤਿਆਰ ਕੀਤੀ ਹੈ ਪ੍ਰਧਾਨ ਸਾਹਿਬ ਦੇ ਨਾਂ 'ਤੇ, ਜਿਹਦੇ ਵਿੱਚ ਸਾਰੇ ਸਾਡੇ ਹਲਕਾ ਇੰਚਾਰਜ ਸਾਹਿਬਾਨ ਨੇ ਸਹਿਮਤੀ ਦਿੱਤੀ ਹੈ, ਜਿਨ੍ਹਾਂ ਚੋਂ ਤਕਰੀਬਨ ਸਾਰੇ ਹਾਜ਼ਰ ਨੇ। ਰਾਹੀ ਸਾਹਿਬ ਦਸਤਖਤ ਕਰਕੇ ਗਏ ਨੇ ਔਰ ਸਰਦਾਰ ਕੁਲਵੰਤ ਸਿੰਘ ਉਹਨਾਂ ਨੇ ਮੈਨੂੰ ਟੈਲੀਫੋਨ 'ਤੇ ਸਮ ਸਹਿਮਤੀ ਪ੍ਰਗਟ ਕੀਤੀ ਹੈ ਕਿ ਅਸੀਂ ਸਾਰੇ ਇਹਦੇ ਨਾਲ ਸਹਿਮਤ ਹਾਂ, ਜੋ ਵੀ ਇਹ ਪਾਰਟੀ ਦਾ ਵਿਰੋਧ ਜਾਂ ਪਾਰਟੀ ਵਿਰੋਧੀ ਕੰਮ ਕੀਤਾ ਗਿਆ ਚੋਣਾਂ ਦੌਰਾਨ, ਉਹਨਾਂ 'ਤੇ ਜ਼ਰੂਰ ਕੋਈ ਨਾ ਕੋਈ ਪਾਰਟੀ ਨੂੰ ਫੈਸਲੇ ਲੈਣੇ ਚਾਹੀਦੇ ਨੇ ਤਾਂ ਕਿ ਕੋਈ ਵੱਡਾ ਆਗੂ ਹੋਵੇ ਭਾਵੇਂ ਛੋਟਾ ਹੋਵੇ, ਕਿਸੇ ਨੂੰ ਵੀ ਹੱਕ ਨਹੀਂ ਹੈ ਕਿ ਪਾਰਟੀ ਦਾ ਵਿਰੋਧ ਕਰੇ। ਸੋ ਇਸ ਇਸ ਭਾਵਨਾ ਨਾਲ ਅਸੀਂ ਇਹ ਸਾਰਾ ਜਿਹੜਾ ਹੈ ਇਹ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਆ। ਸੋ ਕੱਲ੍ਹ ਨੂੰ ਅਸੀਂ ਉਹ ਚਿੱਠੀ ਹੈ ਜਿਹੜੀ ਸਾਰੀ ਸਾਰੇ ਹਲਕਾ ਇੰਚਾਰਜ, ਸਾਰੇ ਸਾਡੇ ਪ੍ਰਧਾਨ ਸਾਹਿਬਾਨ ਨੇ, ਸਾਰਿਆਂ ਨੇ ਉਹ ਚਿੱਠੀ 'ਤੇ ਦਸਤਖਤ ਕਰਕੇ ਸਾਨੂੰ ਦਿੱਤੇ ਨੇ ਔਰ ਉਹ ਚਿੱਠੀ ਅਸੀਂ ਕੱਲ੍ਹ ਨੂੰ ਪਾਰਟੀ ਪ੍ਰਧਾਨ ਸਾਹਿਬ ਨੂੰ ਜਿਹੜੀ ਉਹ ਪੇਸ਼ ਕਰਾਂਗੇ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਆਹ ਚਿੱਠੀ ਹੈ, ਸੋ ਇਸ ਕਰਕੇ ਅਸੀਂ ਤੁਹਾਨੂੰ ਇਹ ਸਾਰੇ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਲੋਕ ਸਿਰਫ ਪਾਰਟੀ ਲਈ ਟਿਕਟ ਲੈਣ ਹੀ ਆਉਂਦੇ ਨੇ, ਪੰਦਰਾਂ ਦਿਨ ਪਹਿਲਾਂ ਆਏ, ਟਿਕਟ ਨਹੀਂ ਮਿਲਿਆ, ਟਿਕਟ ਮਿਲਣ ਤੋਂ ਬਾਅਦ ਫਿਰ ਜਦ ਆਪਾਂ ਵਿਰੋਧ ਕਰਨਾ ਸ਼ੁਰੂ ਕਰਤਾ। ਜੇ ਟਿਕਟ ਮਿਲ ਜਾਂਦਾ ਫਿਰ ਪਾਰਟੀ ਵੀ ਠੀਕ ਸੀ, ਪਾਰਟੀ ਪ੍ਰਧਾਨ ਵੀ ਠੀਕ ਸੀ, ਅਤੇ ਜੇ ਟਿਕਟ ਨਹੀਂ ਮਿਲਿਆ ਤਾਂ ਫਿਰ ਸਾਰਾ ਕੁਛ ਹੀ ਗਲਤ ਹੋ ਗਿਆ। ਸੋ ਇਹ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਪਾਰਟੀ 'ਚ ਮੇਰਾ ਖਿਆਲ ਹੈ ਕਿਤੇ ਵੀ ਐਕਸੈਪਟੇਬਲ ਨਹੀਂ ਹੋ ਸਕਦਾ। ਭਾਵੇਂ ਹਾਰ ਦੇ ਕਾਰਨ ਹੋਰ ਨੇ, ਹੋਰ ਬਹੁਤ ਗੱਲਾਂ ਨੇ, ਕਿਤੇ ਨਾ ਕਿਤੇ ਪਾਰਟੀ ਦੀਆਂ ਨੀਤੀਆਂ 'ਚ ਘਾਟ ਰਹੀ ਹੋਊਗੀ, ਏਜੰਡੇ 'ਚ ਘਾਟ ਰਹੀ ਹੈ ਹੋ ਰਹੀ ਹੋਊਗੀ। ਔਰ ਇਹ ਵੀ ਇੱਕ ਸੀ ਕਿ ਪੰਜਾਬ ਦੇ ਲੋਕ ਦੋ ਹਿੱਸਿਆਂ 'ਚ ਵੰਡੇ ਗਏ। ਇੱਕ ਹਿੱਸਾ ਉਹ ਸੀ ਜਿਹੜਾ ਇੰਡੀਆ ਨਾਲ ਖੜ੍ਹਾ ਸੀ, ਇੱਕ ਹਿੱਸਾ ਉਹ ਸੀ ਜਿਹੜਾ ਮੋਦੀ ਸਾਹਿਬ ਨੂੰ ਕਿਸੇ ਵੀ ਕੀਮਤ 'ਤੇ ਦੇਸ਼ ਦਾ ਪ੍ਰਧਾਨ ਮੰਤਰੀ ਦੇਖਣਾ ਨਹੀਂ ਸੀ ਚਾਹੁੰਦਾ ਪੰਜਾਬ 'ਚ। ਉਹਨਾਂ ਮੁੱਦਿਆਂ ਨੂੰ ਮੁੱਖ ਰੱਖ ਕੇ ਦੋ ਪੱਖ ਬਣ ਗਏ ਔਰ ਉਹਨਾਂ ਦੋਨਾਂ ਪੱਖਾਂ 'ਚ ਹੀ ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਹਰਾਉਣ ਵਾਲਿਆਂ ਨੂੰ ਵੋਟ ਪਾਉਣੀ ਹੈ ਕਿ ਜਿਤਾਉਣ ਵਾਲਿਆਂ ਨੂੰ ਵੋਟ ਪਾਉਣੀ ਹੈ। ਔਰ ਅਸੀਂ ਸ਼੍ਰੋਮਣੀ ਅਕਾਲੀ ਦਲ ਸ਼ਾਇਦ ਭਾਵੇਂ ਅਸੀਂ ਬੀਜੇਪੀ ਨਾਲ ਨਿਖੇੜਾ ਕਰਕੇ ਨਿਰੋਲ ਰੂਪ ਵਿੱਚ ਛੱਡ ਕੇ ਉਹਨਾਂ ਨੂੰ ਸ਼ਰਤਾਂ ਦੇ ਆਧਾਰ 'ਤੇ ਛੱਡ ਕੇ ਆਏ ਸੀ, ਪਰ ਲੋਕਾਂ 'ਚ ਕਿਤੇ ਨਾ ਕਿਤੇ ਭਾਵਨਾ ਅਸੀਂ ਤੋੜਨ 'ਚ ਕਾਮਯਾਬ ਨਹੀਂ ਹੋ ਸਕੇ ਕਿ ਅਸੀਂ ਐਨ ਡੀ ਏ ਨਾਲ ਨਹੀਂ ਜਾਵਾਂਗੇ ਜਾਂ ਅਸੀਂ ਕਿੱਧਰ ਜਾਵਾਂਗੇ। ਇਸ ਗੱਲ ਦੀ ਘਾਟ ਸਾਡੀ ਰਹੀ ਹੈ, ਇਹ ਵੀ ਇੱਕ ਕਾਰਨ ਬਣਿਆ ਸਾਡੀ ਹਾਰ ਦਾ। ਪਰ ਆਗੂਆਂ ਦਾ ਵਿਰੋਧ ਕਰਨਾ, ਆਹ ਸਾਰੀ ਟੀਮ ਬੈਠੀ ਹੈ ਅਕਾਲੀ ਦਲ ਦੀ, ਇਹਨਾਂ ਨੇ ਤਨਦੇਹੀ ਨਾਲ ਦਿਨ ਰਾਤ ਇੱਕ ਕਰਕੇ ਵਰਕਰਾਂ ਨੇ ਕੰਮ ਕੀਤਾ ਔਰ ਪੂਰੀ ਤਨਦੇਹੀ ਨਾਲ ਕੀਤਾ। ਕੋਈ ਗਰਮੀ ਦੇ ਮੌਸਮ ਵਿੱਚ ਕੋਈ ਦੁਪਹਿਰਾ ਨਹੀਂ ਦੇਖਿਆ, ਕੋਈ ਰਾਤ ਨਹੀਂ ਦੇਖੀ, ਕੋਈ ਦਿਨ ਨਹੀਂ ਦੇਖਿਆ। ਸੋ ਇਹਨਾਂ ਦਾ ਵੀ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਰੀ ਟੀਮ ਦਾ, ਸ਼੍ਰੋਮਣੀ ਅਕਾਲੀ ਦਲ ਦੀ ਦਾ ਤਿੰਨਾਂ ਜ਼ਿਲ੍ਹਿਆਂ ਦੀ ਦਾ ਧੰਨਵਾਦ ਕਿ ਤੁਸੀਂ ਬੜੀ ਤਨਦੇਹੀ ਨਾਲ ਕੰਮ ਕੀਤਾ। ਵੋਟਾਂ ਘੱਟ ਪਈਆਂ, ਉਹ ਖਿੜੇ ਮੱਥੇ ਪ੍ਰਵਾਨ ਆ ਸੰਗਤ ਦਾ ਫਤਵਾ, ਪਰ ਜਿਹੜੇ ਆਗੂਆਂ ਨੇ ਵੱਡੇ ਰੁਤਬਿਆਂ 'ਤੇ ਰਹਿ ਕੇ ਪਾਰਟੀ ਦਾ ਵਿਰੋਧ ਕੀਤਾ, ਉਹਨਾਂ 'ਤੇ ਜ਼ਰੂਰ ਕੋਈ ਨਾ ਕੋਈ ਪਾਰਟੀ ਨੂੰ ਫੈਸਲਾ ਲੈਣਾ ਚਾਹੀਦਾ ਤਾਂ ਕਿ ਅੱਗੇ ਤੋਂ ਕੋਈ ਵੀ ਵੱਡਾ ਵੱਡਾ ਹੋਵੇ ਬੰਦਾ ਭਾਵੇਂ ਛੋਟਾ ਹੋਵੇ, ਪਾਰਟੀ ਦਾ ਵਿਰੋਧ ਕਰਨ ਦੀ ਜੁਰਤ ਨਾ ਕਰ ਸਕੇ। ਇਹ ਬੇਨਤੀ ਤੁਹਾਡੇ ਚਰਨਾਂ 'ਚ ਅਸੀਂ ਰੱਖੀ ਆ ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਜੀ ਆਇਆਂ, ਕੋਟਨ ਕੋਟ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰਕੇ ਸਾਡੀ ਬੇਨਤੀ ਸੁਣਨ ਆਏ ਹੋ। ਔਰ ਇਹ ਸਾਰਾ ਪੱਖ ਹੈ ਜਿਹੜਾ ਕੱਲ੍ਹ ਨੂੰ ਕੋਰ ਕਮੇਟੀ ਦੀ ਮੀਟਿੰਗ 'ਚ ਰੱਖਾਂਗੇ। ਬਹੁਤ ਬਹੁਤ ਧੰਨਵਾਦ।
ਝੁੰਦਾ ਸਾਹਿਬ ਝੁੰਦਾ ਸਾਹਿਬ ਪਾਰਟੀ ਦੀ ਵਿਰੋਧ ਵਿਰੋਧਤਾ ਦੀ ਗੱਲ ਕੀਤੀ ਗਈ ਆ ਕਿ ਕੀ ਉਹ ਚਿਹਰੇ ਉਜਾਗਰ ਵੀ ਕਰੋਗੇ ਜਿਹੜੇ ਚਿਹਰੇ ਦੀ ਤੁਸੀਂ ਗੱਲ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਿਹਰੇ ਤੁਹਾਨੂੰ ਪਤਾ ਹੀ ਹੈ, ਪਾਰਟੀ ਦਾ ਸਰਪ੍ਰਸਤ ਕੌਣ ਹੈ, ਸੰਗਰੂਰ ਜ਼ਿਲ੍ਹੇ 'ਚੋਂ ਕੌਣ ਕੋਰ ਕਮੇਟੀ ਦੇ ਮੈਂਬਰ ਨੇ, ਤੁਹਾਨੂੰ ਵੀ ਪਤਾ ਹੀ ਆ।
ਦੱਸ ਦਿਓ ਨਾ
ਦੱਸਣ ਨੂੰ ਕਿਹੜਾ ਕੋਈ ਭੁਲੇਖਾ ਤੁਹਾਨੂੰ। ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਪ੍ਰਕਾਸ਼ ਚੰਦ ਗਰਗ ਜੀ, ਜਿਨ੍ਹਾਂ ਨੇ ਸ਼ਰੇਆਮ ਪਾਰਟੀ ਦਾ ਵਿਰੋਧ ਕੀਤਾ, ਪਾਰਟੀ ਸਫਾਂ 'ਚ ਰਹਿ ਕੇ ਕੀਤਾ, ਵੱਡੇ ਰੁਤਬਿਆਂ 'ਤੇ ਰਹਿ ਕੇ ਕੀਤਾ, ਕੋਰ ਕਮੇਟੀ ਦੇ ਮੈਂਬਰ ਹੋਣ, ਪਾਰਟੀ ਦੇ ਸਰਪ੍ਰਸਤ ਹੋਣ ਔਰ ਲੋਕ ਵਿਰੋਧ ਕਰਨ ਪਾਰਟੀ ਦਾ, ਮੈਂ ਨਹੀਂ ਕਹਿੰਦਾ ਉਹਦੇ ਨਾਲ ਕੋਈ ਬਹੁਤ ਵੱਡਾ ਫਰਕ ਪੈ ਜਾਣਾ ਸੀ ਵੋਟਾਂ ਦਾ, ਪਰ ਇੱਕ ਐਡੇ ਵੱਡੇ ਰੁਤਬਿਆਂ 'ਤੇ ਰਹਿ ਕੇ ਕਿਸੇ ਆਗੂ ਦਾ ਇਸ ਤਰ੍ਹਾਂ ਵਰਤਾਰਾ ਕਰਨਾ ਉਹ ਉਹ ਨਿੰਦਣਯੋਗ ਆ।
ਝੁੰਦਾ ਸਾਹਿਬ
ਉਹਦੇ 'ਤੇ ਪਾਰਟੀ ਨੂੰ ਜ਼ਰੂਰ ਕੋਈ ਫੈਸਲਾ ਲੈਣਾ ਚਾਹੀਦਾ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰੋਗੇ?
ਜੋ ਪਾਰਟੀ ਫੈਸਲਾ ਕਰੇ, ਪਾਰਟੀ ਨੇ ਦੇਖਣਾ ਸੀ, ਪਾਰਟੀ ਕੋਲ ਆਪਦਾ ਪੱਖ ਰੱਖ ਦੇਣਾ।
ਝੁੰਦਾ ਸਾਹਿਬ, ਪਰਮਿੰਦਰ ਢੀਂਡਸਾ ਵੀ ਕੋਰ ਕਮੇਟੀ ਦੇ ਮੈਂਬਰ ਨੇ, ਉਹਨਾਂ ਨੂੰ ਸੱਦਾ ਮਿਲਿਆ ਕੋਰ।
ਮੀਟਿੰਗ ਕਰ।
ਮੈਨੂੰ ਨਹੀਂ ਇਹਦੇ ਬਾਰੇ ਪਤਾ, ਇਹ ਮੈਂ ਥੋੜ੍ਹਾ ਦੇਣਾ ਜੀ, ਇਹ ਪਾਰਟੀ ਆਫਿਸ ਨੇ, ਇਹ ਇਹਦਾ ਇਹਦਾ ਜਵਾਬ ਤੁਸੀਂ ਪਾਰਟੀ ਤੋਂ ਲੈ ਸਕਦੇ ਹੋ, ਮੈਨੂੰ ਇਹਦੇ ਬਾਰੇ।
ਨਹੀਂ, ਤੁਸੀਂ ਕਿਹੋ ਜਿਹੀ ਡਿਮਾਂਡ ਰੱਖਦੇ ਹੋ? ਤੁਸੀਂ ਤੁਹਾਡੀ ਮੀਟਿੰਗ ਵਿੱਚ ਚਿੱਠੀ 'ਚ ਤੁਸੀਂ ਕੀ ਡਿਮਾਂਡ ਰੱਖੀ ਹੈ?
ਅਸੀਂ ਚਿੱਠੀ 'ਚ ਲਿਖਿਆ ਵੀ ਇਹਨਾਂ ਇਹਨਾਂ ਨੇ ਪਾਰਟੀ ਵਿਰੋਧੀ ਕਾਰਵਾਈਆਂ ਕੀਤੀਆਂ, ਜੋ ਪਾਰਟੀ ਮੁਨਾਸਬ ਸਮਝਦੀ ਇਹਨਾਂ ਤੇ ਕਾਰਵਾਈ ਕਰੇ, ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇ।
ਅਨੁਸ਼ਾਸਨਿਕ ਕਾਰਵਾਈ ਕੀਤੀ।
ਉਹ ਸਾਹਿਬ, ਜਿਵੇਂ ਇਸ ਵਾਰੀ ਇਲੈਕਸ਼ਨਾਂ ਦੇ ਵਿੱਚ ਪੰਦਰਾਂ ਦਿਨ ਪਹਿਲਾਂ ਢੀਂਡਸਾ ਸਾਹਿਬ ਨੂੰ ਇੱਧਰ ਲਿਆਂਦਾ ਜਾਂਦਾ ਤੇ ਉਸ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਵਿਰੋਧ ਹੋ ਜਾਂਦਾ, ਪਰ ਹੁਣ ਅੱਗੇ ਅਗਲੇ ਉਹਦੇ ਵਾਸਤੇ ਦੋ ਹਜ਼ਾਰ ਸਤਾਈ ਦੀ ਤਿਆਰੀ ਵਾਸਤੇ ਕਿੱਦਾਂ ਦਾ ਜਿਹੜੀ ਰਣਨੀਤੀ ਰੱਖੀ ਹੈ, ਕਿਉਂਕਿ ਜਿਹੜੇ ਹਾਲਾਤ ਨੇ ਬੜੇ ਇਹ ਕਹਿ ਸਕਦੇ ਹਾਂ ਬੜੇ ਨਾਜ਼ੁਕ ਬਣੇ ਹੋਏ ਇਸ ਟਾਈਮ।
ਦੇਖੋ ਦੇਖੋ ਅਸੀਂ ਅਸੀਂ ਉਸ ਚੀਜ਼ ਤੇ ਵੀ ਚਿੰਤਾ ਪ੍ਰਗਟ ਕਰਦੇ ਹਾਂ। ਪਾਰਟੀ ਬਹੁਤ ਥੱਲੇ ਗਈ ਹੈ, ਪਾਰਟੀ ਦਾ ਨੁਕਸਾਨ ਹੋਇਆ, ਤੇਰਾਂ ਪਰਸੈਂਟ ਸਾਢੇ ਤੇਰਾਂ ਪਰਸੈਂਟ ਸਾਨੂੰ ਵੋਟ ਪਈ ਹੈ, ਚਿੰਤਾ ਦਾ ਵਿਸ਼ਾ, ਉਹਦੇ ਤੇ ਵੀ ਮੰਥਨ ਹੋਣਗੇ, ਵਿਚਾਰ ਨਾ ਹੋਣਗੇ। ਪਰ ਮੈਂ ਇਸ ਗੱਲ ਦੇ ਅਸੀਂ ਉਹਦੇ ਕਾਰਨ ਕੋਈ ਵੀ ਹੋਣ ਉਹ ਲੱਭਾਂਗੇ, ਉਹਨਾਂ ਤੇ ਹੱਲ ਵੀ ਕਰਾਂਗੇ, ਤਬਦੀਲੀਆਂ ਵੀ ਹੋਣੀਆਂ ਚਾਹੀਦੀਆਂ ਉਸ ਢੰਗ ਨਾਲ ਪਾਰਟੀ ਦੀਆਂ ਨੀਤੀਆਂ 'ਚ। ਪਰੰਤੂ ਇੱਕ ਏਡੇ ਵੱਡੇ ਰੁਤਬਿਆਂ ਦੇ ਆਗੂ ਲੋਕ ਪਾਰਟੀ ਦਾ ਵਿਰੋਧ ਕਰਨ, ਸੋ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਨਾ ਜੀ।